ਜੋ ਤੂੰ ਸੋਚਣਾ ਮੇਰੇ ਮੁਤਾਬਕ ਨਹੀਂ ਹੋ ਰਿਹਾ, ਉਸ ਦੂਈ ਨੂੰ ਬਾਹਰ ਕੱਢ। ਤੇਰੇ ਮੁਤਾਬਕ ਹਰ ਕੁਝ ਧਰਤੀ ਤੇ ਨਹੀਂ ਹੋਣਾ, ਹੋਣਾ ਉਸ ਮੁਤਾਬਕ ਹੈ ਜੋ ਕੁਝ ਪਰਮਾਤਮਾ ਕਰਨਾ ਚਾਹੁੰਦਾ। ਜਿਸ ਵਕਤ ਦੁੱਖ, ਮੁਸੀਬਤ ਜਾਂ ਕੋਈ ਭਾਣਾ ਵਾਪਰਦਾ ਹੈ, ਉਸ ਵਕਤ ਨਹੀਂ ਮਨ ਮੰਨਦਾ, ਪਰ ਸਮਾਂ ਲੰਘਣ ਤੋਂ ਬਾਅਦ ਕਹਿੰਦਾ, ਐਵੇਂ ਕਲਪਦੇ ਸਾਂ, ਜੇ ਆਹ ਨਾ ਹੁੰਦਾ ਤੇ ਅੱਜ ਆਹ ਨਹੀਂ ਸੀ ਹੋਣਾ। ਜਿਹਦੇ ਹੱਥ 'ਤੇ ਤਾਕਤ, ਉਹਨੇ ਆਪਣੀ ਤਾਕਤ ਲਾਣੀ, ਤੇਰੀ ਤਾਕਤ ਕੰਮ ਨਹੀਂ ਆਉਣੀ। ਜਿਹੜੀ ਤੂੰ ਆਪਣੇ ਅੰਦਰ ਸਿਆਣਪ ਲਈ ਬੈਠਾ, ਰੱਬ ਇਸ ਤਰ੍ਹਾਂ ਨਾ ਕਰੇ, ਇਸ ਤਰ੍ਹਾਂ ਕਰ ਲੈ। ਜੇ ਵਾਹਿਗੁਰੂ ਇੰਜ ਨਾ ਕਰਦਾ, ਇੰਜ ਕਰ ਲੈ। ਕਹਿਣ ਲੱਗੇ, ਜਿਹੜੀਆਂ ਦਵੈਤ ਵਾਲੀਆਂ ਗਿਣਤੀਆਂ ਮਿਣਤੀਆਂ ਰੋਜ਼ ਬਣਾਨਾ ਪਿਆ, ਇਹ ਸਾਰੀਆਂ ਆਪਣੇ ਅੰਦਰੋਂ ਬਾਹਰ ਕੱਢ, ਬਸ ਇੱਕ ਭਾਵਨਾ ਸਹਿਤ ਸ਼ੁਰੂ ਕਰ ਦੇ, ਜੋ ਪ੍ਰਮਾਤਮਾ ਕਰਦਾ ਉਹਨੂੰ ਚੰਗਾ ਹੀ ਜਾਣ। ਕਰਮ ਆਪੋ ਆਪਣੇ ਨੇ। ਘਰ ਇੱਕ 'ਚ ਪੈਦਾ ਹੋ ਸਕਨੇ ਆਂ, ਮਾਂ ਬਾਪ, ਭੈਣ ਭਰਾ, ਪਤੀ ਪਤਨੀ, ਪੁੱਤਰ ਧੀਆਂ, ਚਾਚੇ ਤਾਏ, ਬਾਬੇ, ਮਿੱਤਰ ਦੋਸਤ, ਭਾਵੇਂ ਇੱਕ ਛੱਤ ਥੱਲੇ ਅਸੀਂ ਸਾਰੀ ਜ਼ਿੰਦਗੀ ਕੱਢ ਲਈਏ, ਪਰ ਲੇਖਾ ਹਰ ਇੱਕ ਬੰਦੇ ਦੇ ਆਪਣੇ ਆਪਣੇ ਕਰਮਾਂ ਦਾ ਹੋਣਾ ਹੈ। ਮੈਂ ਆਪਣੇ ਕਰਮਾਂ ਦਾ ਲੇਖਾ ਦੇਣਾ, ਪਰਿਵਾਰ ਨੇ ਆਪਣੇ ਦਾ ਦੇਣਾ। ਜਿਹਨੇ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਿਆ ਨਾ, ਉਹ ਅੰਦਰੋਂ ਸੁਖੀ ਹੈ, ਉਹ ਆਨੰਦ ਵਿੱਚ ਹੈ। ਪਰਮਾਤਮਾ ਦੀ ਕੀਤੀ ਸਾਹਮਣੇ ਜੇ ਸੰਘਰਸ਼ ਕਰਕੇ ਕਹਾਂ ਮੈਂ ਰੱਬ ਦਾ ਮੁਕਾਬਲਾ ਕਰਨਾ ਹੈ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਯਾਦ ਰੱਖਿਓ, ਰੱਬ ਸਾਹਮਣੇ ਸੰਘਰਸ਼ ਕਰਨ ਵਾਲੇ ਕਦੀ ਕਾਮਯਾਬ ਨਹੀਂ ਹੋਏ। ਜਿਨ੍ਹਾਂ ਨੇ ਉਹਦੀ ਕੀਤੀ ਹੋਈ ਦੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਉਹ ਪ੍ਰਵਾਨ ਹੋ ਗਏ। ਜੋ ਕਰ ਰਿਹਾ ਉਹਨੂੰ ਚੰਗਾ ਮੰਨ। ਹਾਲਾਂਕਿ ਬੰਦਾ ਮੰਨਦਾ ਚੰਗਾ, ਬਸ ਓਨਾ ਕੁ ਚੰਗਾ ਮੰਨਦਾ ਹੈ ਜਿੰਨਾ ਕੁ ਇਹਨੂੰ ਫਾਇਦੇ ਵਾਲਾ ਹੈ। ਤੇ ਜਿਹਦੇ ਵਿੱਚ ਇਹਦਾ ਨੁਕਸਾਨ ਹੁੰਦਾ ਹੈ, ਯਾਦ ਰੱਖਿਓ, ਉਹਨੂੰ ਕਦੀ ਬੰਦਾ ਚੰਗਾ ਨਹੀਂ ਕਹਿੰਦਾ, ਉਹਨੂੰ ਬੰਦਾ ਮਾੜਾ ਤੇ ਭੈੜਾ ਹੀ ਕਹਿੰਦਾ। ਜੋ ਮੇਰੇ ਵਾਸਤੇ ਚੰਗਾ ਹੋ ਗਿਆ, ਇੱਜ਼ਤ ਮਿਲ ਗਈ, ਮੈਂ ਕਹਾਂਗਾ ਮੇਰਾ ਗੁਰੂ ਬੜਾ ਵੱਡਾ। ਸੱਚੀ ਮੁੱਚੀ ਬਿਜ਼ਨਸ ਚੱਲ ਪਿਆ, ਮੈਂ ਕਹਾਂਗਾ ਮੇਰਾ ਗੁਰੂ ਬੜਾ ਦਿਆਲੂ। ਮੈਨੂੰ ਅਰੋਗਤਾ ਮਿਲ ਗਈ, ਮੈਂ ਕਹਾਂਗਾ ਬੜਾ ਗੁਰੂ ਦਿਆਲੂ। ਤੇ ਪਿਆਰਿਓ, ਕੱਲ੍ਹ ਨੂੰ ਜੇ ਬੇਇੱਜ਼ਤੀ ਹੋਵੇ, ਉਸ ਚੀਜ਼ ਨੂੰ ਲੈ ਕੇ ਕਹੇ ਮੇਰਾ ਗੁਰੂ ਬੜਾ ਦਿਆਲੂ, ਫਿਰ ਵਾਕਈ ਰਜ਼ਾ ਵਿੱਚ ਰਹਿੰਦਾ। ਜਿਹੜਾ ਬੰਦਾ ਚੰਗਾ ਹੋਵੇ ਤੇ ਕਹੇ ਗੁਰੂ ਬੜਾ ਚੰਗਾ, ਤੇ ਮਾੜਾ ਹੋਏ ਤੇ ਕਹਿ ਲੱਗੇ ਗੁਰੂ ਨੇ ਮੇਰੇ ਨਾਲ ਕੀ ਕੀਤਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਪ੍ਰੇਮੀ ਨਹੀਂ ਹੋ ਸਕਦਾ, ਉਹ ਕੱਚਾ ਬਿਰਹੀ ਹੈ। ਇੱਥੋਂ ਤੱਕ ਕਿ ਲੋਕ ਕਕਾਰ ਛੱਡਦੇ ਭੱਜ ਜਾਂਦੇ ਆ, ਨਿਤਨੇਮ ਛੱਡ ਜਾਂਦੇ ਆ, ਅੱਜ ਤੋਂ ਬਾਅਦ ਅਸੀਂ ਗੁਰਦੁਆਰੇ ਨਹੀਂ ਆਉਣਾ। ਮਹਾਰਾਜ ਕਹੇ ਚੇਤੇ ਰੱਖੀਂ, ਤੂੰ ਆਸ਼ਿਕ ਬਣ ਕੇ ਨਹੀਂ ਆਉਂਦਾ, ਤੂੰ ਵਪਾਰੀ ਬਣ ਕੇ ਆਉਂਦਾ। ਜ਼ਿੰਦਗੀ ਵਿੱਚ ਹਰ ਚੀਜ਼ ਹਰ ਸਮਾਂ ਇੱਕੋ ਜਿਹਾ ਨਹੀਂ ਕਦੀ ਰਹਿੰਦਾ। ਜੇ ਅੱਜ ਸੁੱਖ ਹੈ ਨਾ, ਮੰਨ ਲਓ ਇੱਕ ਬੰਦੇ ਦਾ ਜਨਮ ਹੋਇਆ ਕਿਸੇ ਬਾਦਸ਼ਾਹ ਦੇ ਘਰ 'ਚ, ਕਦੀ ਉਹ ਸੋਚ ਸਕਦਾ ਕਿ ਜਿੱਦਣ ਮੇਰੀ ਮੌਤ ਹੋਵੇਗੀ, ਮੈਂ ਉਦਣ ਵੀ ਬਾਦਸ਼ਾਹ ਦੇ ਮਹਿਲ ਵਿੱਚ ਹੀ ਮਰਾਂਗਾ? ਇੱਕ ਬੰਦਾ ਝੌਂਪੜੀ ਵਿੱਚ ਪੈਦਾ ਹੋਇਆ ਹੈ, ਉਹ ਕਦੀ ਸੋਚ ਸਕਦਾ ਮੇਰਾ ਅੰਤ ਉੱਚੇ ਕੋਠੀਆਂ ਮਹੱਲਾਂ ਵਿੱਚ ਹੋਵੇਗਾ? ਇੱਕ ਬੰਦੇ ਦੀ ਸ਼ੁਰੂਆਤ ਸਿਫਤੋ ਸਲਾਹ ਤੋਂ, ਉਸਤਤ ਤੋਂ ਹੁੰਦੀ ਹੈ। ਕਦੀ ਉਹ ਸੋਚ ਸਕਦਾ ਮੇਰਾ ਅੰਤ ਜਿਹੜਾ ਬਦਨਾਮੀ ਨਾਲ ਹੋਵੇਗਾ? ਇੱਕ ਬੰਦਾ ਤੰਦਰੁਸਤ ਹੈ, ਉਹਦੀ ਸ਼ੁਰੂਆਤ ਹੈ, ਕਦੀ ਸੋਚਦਾ ਵੀ ਏਡਾ ਵੱਡਾ ਤਾਕਤ ਵਾਲਾ ਬੰਦਾ ਜਿੱਦਣ ਮਰੇਗਾ ਤੇ ਬਿਮਾਰੀ ਇਹਨੂੰ ਰੋਲ ਕੇ ਰੱਖ ਦੇਗੀ? ਯਾਦ ਰੱਖਿਓ ਜੀ ਗੁਰਮੁਖੋ, ਸਮਾਂ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ। ਸੱਚ ਇਹ ਵੇ, ਸਮੇਂ ਦਾ ਕੋਈ ਪਤਾ ਨਹੀਂ ਇਹਨੇ ਕਦੋਂ ਕਰਵਟ ਲੈ ਲੈਣੀ। ਕਹਿੰਦੇ ਬੰਦੇ ਨੂੰ ਗੋਲੀ ਮਾਰੋ ਜਰ ਜਾਂਦਾ ਹੈ, ਤੀਰ ਮਾਰੋ ਜਰ ਜਾਂਦਾ ਹੈ, ਤੁਸੀਂ ਨੇਜ਼ਾ ਮਾਰੋ, ਨਾਗਣੀ ਬਰਛਾ ਮਾਰੋ ਜਰ ਜਾਂਦਾ ਹੈ, ਪਰ ਕਿਸੇ ਦੇ ਬੋਲ ਨੂੰ ਜਰਨਾ ਬੜਾ ਮੁਸ਼ਕਲ ਹੁੰਦਾ। ਕਿਉਂਕਿ ਕਈ ਵਾਰੀ ਬੰਦਾ ਜੇ ਸਿਮਰਨ ਤੋਂ ਬਿਨਾਂ ਚੁੱਪ ਕਰਕੇ ਸਹਿੰਦਾ ਹੈ, ਲੋਕ ਸੱਚੀ ਮੁੱਚੀ ਡਿਪਰੈਸ਼ਨ 'ਚ ਜਾਂਦੇ ਦੇਖੇ। ਜੇ ਸਿਮਰਨ ਨਹੀਂ, ਬੰਦਾ ਸਹੀ ਜਾਏ, ਸਹੀ ਜਾਏ। ਕਈ ਬੰਦੇ ਦੇਖੇ ਆ ਜਿਹੜੇ ਚੁੱਪ ਕਰਕੇ ਰਹਿੰਦੇ ਆ, ਕਈ ਵਾਰੀ ਉਹਨਾਂ ਦੇ ਸਿਰ 'ਚ ਟਿਊਮਰ ਹੋ ਜਾਂਦੇ ਆ। ਸਬਰ ਦਾ ਅਰਥ ਇਹ ਨਹੀਂ ਕਿ ਜੇ ਨਹੀਂ ਕੁਝ ਮਿਲਿਆ ਤਾਂ ਐਵੇਂ ਭੜਾਸ ਕਰੀ ਜਾਣੀ, ਸਬਰ ਜਿਵੇਂ ਆ। ਸਬਰ ਦਾ ਅਰਥ ਹੈ ਕਿ ਜੋ ਕੁਝ ਵਾਪਰ ਰਿਹਾ ਹੈ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਣਾ। ਜਦੋਂ ਕੋਈ ਬੰਦਗੀ ਵਾਲੇ ਦਾ ਕੋਈ ਕਸੂਰ ਨਾ ਹੋਵੇ ਤੇ ਸੱਚੀ ਮੁੱਚੀ ਸਮਾਜ ਉਹਨੂੰ ਇੰਨਾ ਕੁ ਸਤਾ ਦੇਵੇ, ਜਦੋਂ ਸਬਰ ਦੇ ਵਿੱਚ ਸਭ ਕੁਝ ਜਰਦਾ ਹੈ ਨਾ, ਉਹਦੇ ਫੈਸਲੇ ਫਿਰ ਰੱਬ ਕਰਦਾ ਹੈ। ਯਾਦ ਰੱਖਿਓ, ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰਦੀ ਉਹਦੇ ਨਾਲ ਧੱਕਾ ਕੀ ਹੋਇਆ ਸੀ। ਉਹੀ ਸੱਪ ਬੰਦੇ ਨੂੰ ਡੰਗ ਮਾਰੇ ਤੇ ਮੌਤ ਹੋ ਜਾਂਦੀ ਏ, ਉਸੇ ਸੱਪ ਦਾ ਜ਼ਹਿਰ ਕੱਢ ਕੇ ਕੋਈ ਦਵਾਈ ਬਣਾ ਲਵੇ ਤੇ ਮਰਦਿਆਂ ਨੂੰ ਜ਼ਿੰਦਗੀ ਦਿੰਦਾ ਹੈ। ਆਏ ਹੋਏ ਦੁੱਖ ਜ਼ਹਿਰ ਦੀ ਤਰ੍ਹਾਂ ਨੇ, ਜੇ ਵਿੱਚ ਸਤਿਨਾਮ ਵਾਹਿਗੁਰੂ ਦਾ ਮਸਾਲਾ ਪਾ ਦਿੱਤਾ ਤੇ ਇਹ ਦਵਾਈ ਬਣ ਜਾਂਦੇ।